ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਿੱਲੀ ਦੇ ਸੁਲਤਾਨਪੁਰੀ ਦੇ ਵਿੱਚ ਕੁੜੀ ਦੀ ਮੌਤ ਮਾਮਲੇ ਦੀ, ਜਿਸ ਦੇ ਵਿੱਚ ਨਵੇਂ ਖੁਲਾਸੇ ਹੋ ਰਹੇ ਨੇ। ਸਕੂਟੀ ਦੇ ਪਿੱਛੇ ਉਸਦੀ ਦੋਸਤ ਬੈਠੀ ਨਜ਼ਰ ਆਈ ਹੈ। ਹਾਦਸੇ ਤੋਂ ਪਹਿਲਾਂ ਦੀ ਸੀਸੀਟੀਵੀ ਫੁਟੇਜ ਖੁਲਾਸਾ ਹੋਇਆ ਹੈ। ਨਵੇਂ ਸਾਲ ਦੀ ਪਾਰਟੀ ਕਰਕੇ ਹੋਟਲ ਦੇ ਵਿੱਚੋਂ ਨਿਕਲਦੀ ਵਿਖਾਈ ਦਿੱਤੀ। ਹਾਲਾਂਕਿ ਪੁਲਿਸ ਨੇ ਐਕਸੀਡੈਂਟ ਦੇ ਮੌਕੇ ਮੌਜੂਦ ਮ੍ਰਿਤਕਾ ਦੀ ਸਹੇਲੀ ਦੀ ਪਛਾਣ ਕਰ ਲਈ ਹੈ। ਇੰਨਾ ਹੀ ਨਹੀਂ, ਉਸਦੇ ਬਿਆਨ ਵੀ ਦਰਜ ਕਰ ਲਏ ਗਏ ਨੇ। ਕਾਰ ਦੀ ਟੱਕਰ ਵੱਜਣ ਦੇ ਕਾਰਨ ਦੂਜੀ ਕੁੜੀ ਨੂੰ ਸੱਟ ਵੱਜੀ ਸੀ ਤੇ ਹਾਦਸੇ ਤੋਂ ਬਾਅਦ ਕੁੜੀ ਆਪਣੇ ਘਰ ਭੱਜ ਗਈ। ਹੁਣ delhi police ਕੋਰਟ ਦੇ ਵਿੱਚ ਕੁੜੀ ਦੇ ਬਿਆਨ ਜੋ ਹੈ ਉਹ ਦਰਜ ਕਰਵਾਏਗੀ। ਦੱਸ ਦੇਈਏ ਕਿ ਦਿੱਲੀ ਦੇ Kanjhawala ਦੇ ਵਿੱਚ ਪੀੜਤਾ ਦੀ ਮ੍ਰਿਤਕ ਦੇਹ ਮਿਲੀ ਸੀ। ਕਾਰ ਦੇ ਵੱਲੋਂ ਘੜੀਸਣ ਦੇ ਕਰਕੇ ਮ੍ਰਿਤਕ ਕੁੜੀ ਦੀ ਜਾਨ ਚਲੀ ਗਈ ਸੀ। ਸੋ ਬੇਹੱਦ ਰੂਹ ਕੰਬਾਊ ਇਹ ਪੂਰਾ ਹਾਦਸਾ, ਇਹ ਪੂਰੀ ਵਾਰਦਾਤ ਜੋ ਹੈ ਉਹ ਦੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਹੁਣ ਸੀਸੀਟੀਵੀ ਫੁਟੇਜ ਰਾਹੀਂ ਹੋਰ ਖੁਲਾਸੇ ਹੋ ਰਹੇ ਨੇ। ਇਹ ਸੀਸੀਟੀਵੀ ਫੁਟੇਜ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਕਿ ਦੋਵੇਂ ਕੁੜੀਆਂ ਨਜ਼ਰ ਆ ਰਹੀਆਂ ਨੇ। ਪਹਿਲਾਂ ਮ੍ਰਿਤਕਾ ਦੇ ਵੱਲੋਂ ਆਪਣੀ ਸਹੇਲੀ ਨੂੰ ਡ੍ਰੌਪ ਕੀਤਾ ਜਾਂਦਾ ਹੈ, ਇੱਕ ਹੋਟਲ ਦੇ ਵਿੱਚੋਂ ਉਹ ਨਿਕਲਦੇ ਨੇ ਤੇ ਕੁਝ ਗੱਲਬਾਤ ਹੁੰਦੀ ਹੈ ਤੇ ਫਿਰ ਉਸ ਨੂੰ ਉਹ ਡ੍ਰੌਪ ਕਰਦੀ ਹੈ। ਹਾਲਾਂਕਿ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਮੌਕੇ ਤੇ ਐਕਸੀਡੈਂਟ ਦੇ ਸਮੇਂ ਵੀ ਮ੍ਰਿਤਕਾ ਦੀ ਸਹੇਲੀ ਮੌਜੂਦ ਸੀ, ਤਾਂ ਹੁਣ ਉਸ ਦੇ ਬਿਆਨ ਵੀ ਦਰਜ ਕਰ ਲਏ ਗਏ ਨੇ, ਕੋਰਟ ਦੇ ਵਿੱਚ ਉਸ ਨੂੰ ਪੇਸ਼ ਕੀਤਾ ਜਾਏਗਾ।